ਬਟਾਲਾ 'ਚ ਬੇਖੌਫ ਚੋਰਾਂ ਨੂੰ ਲੱਗਦਾ ਹੈ ਕਿ ਬਟਾਲਾ ਪੁਲਿਸ ਦਾ ਕੋਈ ਡਰ ਨਹੀਂ ਹੈ। ਜਿਵੇਂ ਕਿ ਬੀਤੇ ਦਿਨੀ ਸੁੰਦਰ ਨਗਰ 'ਚ ਦਿਨ ਦਿਹਾੜੇ ਇੱਕ ਸਰਕਾਰੀ ਮੁਲਾਜ਼ਮ ਦੇ ਘਰੋਂ 50,000 ਰੁਪਈਆ ਅਤੇ ਇੱਕ ਮੋਬਾਈਲ ਗੁੰਮ ਹੁੰਦਾ ਹੈ। ਅੱਜ ਦੀ ਤਾਜ਼ਾ ਰਿਪੋਰਟ ਪ੍ਰੇਮ ਨਗਰ ਮੁਹੱਲਾ ਬਟਾਲਾ ਤੋਂ ਪੇਸ਼ ਕਰ ਰਹੇ ਹਾਂ। ਜਿਸ ਘਰ 'ਚ ਖੜੇ ਹਾਂ, ਇਸ ਘਰ ਦੇ ਵਿੱਚ ਚਿੱਟੇ ਦਿਨ ਚੋਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਘਰ ਦੇ ਮਾਲਕਾਂ ਦਾ ਕਹਿਣਾ ਹੈ ਕਿ ਉਹ 12:30 ਵਜੇ ਕਰੀਬ ਕਿਸੇ ਹੋਰ ਮੁਹੱਲੇ ਜਾਂਦੇ ਹਨ, ਕਿਉਂਕਿ ਉਹਨਾਂ ਦੇ ਬੇਟੇ ਦਾ ਵਿਆਹ ਕੁਝ ਮਹੀਨਿਆਂ ਤੱਕ ਹੈ, ਤਿਆਰੀਆਂ ਹੋ ਰਹੀਆਂ ਸਨ ਅਤੇ ਪਿੱਛੋਂ ਜਦੋਂ 3 ਵਜੇ ਵਾਪਸ ਆਉਂਦੇ ਹਨ ਤਾਂ ਵੇਖਦੇ ਹਨ ਕਿ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਹੈ, ਅਲਮਾਰੀ ਦੇ ਲੋਕਰ ਟੁੱਟੇ ਪਏ ਹਨ। ਉਹਨਾਂ ਦੇ ਕਹਿਣੇ ਅਨੁਸਾਰ 35,000 ਰੁਪਇਆ, ਇੱਕ ਸੋਨੇ ਦੀਆਂ ਵਾਲੀਆਂ ਅਤੇ ਨਾਲ ਮੋਬਾਈਲ ਫੋਨ ਗੁੰਮ ਹੋਇਆ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਉਹਨਾਂ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ। ਫਿਲਹਾਲ ਪਰਿਵਾਰ ਨੇ ਦੱਸਿਆ ਹੈ ਕਿ ਪੁਲਿਸ ਪ੍ਰਸ਼ਾਸਨ ਦੀ ਟੀਮ ਇੱਥੇ ਪਹੁੰਚੀ ਸੀ, ਉਹਨਾਂ ਜਾਂਚ ਸ਼ੁਰੂ ਕੀਤੀ ਹੈ। ਪਰ ਬਟਾਲਾ ਤੋਂ ਵੱਡੀ ਖਬਰ ਹੈ ਕਿ ਬਟਾਲਾ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਹਨ। ਬੀਤੇ ਦਿਨ ਸੁੰਦਰ ਨਗਰ ਮੁਹੱਲੇ 'ਚ ਚੋਰੀ ਹੋਈ ਸੀ ਅਤੇ ਅੱਜ ਪ੍ਰੇਮ ਨਗਰ ਤੋਂ ਚੋਰੀ ਦੀ ਵਾਰਦਾਤ ਦੀ ਖਬਰ ਸਾਹਮਣੇ ਆ ਰਹੀ ਹੈ। ਵੇਖਦੇ ਰਹੋ ਚੈਨਲ The RN News.
ਮੇਰਾ ਨਾਂ ਤੁਸ਼ੀ।
ਦੱਸੋ ਕੀ ਸਾਰੀ ਘਟਨਾ ਹੈ?
ਘਟਨਾ ਇਹ ਵਾਪਰੀ ਵੀ ਮੈਂ ਹੀ ਚੱਲ ਗਿਆ ਕੈਂਪ ਵਿੱਚ, ਕਿਸੇ ਦੇ ਘਰ ਬਹਿ ਗਏ ਆ, ਕੋਈ 10 ਰਿਸ਼ਤੇਦਾਰਾਂ ਦੇ ਘਰ। ਅਸੀਂ ਤਾਲੇ ਲਾ ਕੇ ਗਏ ਆ, ਸਭ ਕੁਝ ਕਰਕੇ ਗਏ। ਜਦੋਂ ਅਸੀਂ ਆਏ ਆ ਤੇ ਸਾਡੀ ਜਾਲੀ ਟੁੱਟੀ ਹੋਈ ਹੈ ਤੇ ਵੇਖਿਆ ਤੇ ਵਿੱਚ ਟੂੰਬ ਵੀ ਇੱਕ ਸੀ, ਉਹ ਵੀ ਨਿਕਲ ਗਈ ਹੈ। 35,000 ਰੁਪਈਆ ਸੀ, ਇੱਕ ਫੋਨ ਸੀ, ਹੋਰ ਸਾਡਾ ਕੋਈ ਨੁਕਸਾਨ ਨਹੀਂ। ਤਿੰਨੇ ਚੀਜ਼ਾਂ ਸਾਡੀਆਂ ਗਾਇਬ ਹੋ ਗਈਆਂ ਨੇ। ਅਸੀਂ 12:30 ਗਏ ਆ ਤੇ 3:30 ਅਸੀਂ ਆ ਗਏ ਆ ਤੇ 3:30 ਦੇ ਵਿੱਚ ਵਿੱਚ ਹੀ ਚੋਰੀ ਹੋ ਗਈ ਸਾਡੇ ਮਗਰ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ 35,000 ਰੁਪਈਆ ਜੇ ਤੇ ਇੱਕ ਸਾਡੀ ਟੂੰਬ ਦੇ ਕੰਨਾਂ ਦੀ ਤੇ ਇੱਕ ਸਾਡਾ ਫੋਨ ਜੇ।
ਕਿੰਨੇ ਕੁ ਵਜੇ?
ਤੋਂ ਵਾਹਵਾ ਚਿਰ ਦੀ, ਕਾਫੀ ਚਿਰ ਦੀ ਬਣਾਈ ਦੀ ਸੀ। ਮੈਂ ਬਣਾਈ ਸੀ, ਮੈਂ ਕੋਈ 25,000 ਦੀ ਬਣਾਈ ਸੀ। ਹਾਂਜੀ।
ਸ਼ੱਕ ਹੈ ਕਿ?
ਨਹੀਂ ਜੀ, ਸ਼ੱਕ ਮੈਨੂੰ ਤਾਂ ਕਿਸੇ ਤੇ ਨਹੀਂ ਹੈਗਾ। ਹੁਣ ਵੇਖੋ, ਮੈਂ ਘਰ ਨਹੀਂ ਹਾਂ, ਮੈਂ ਹੁਣ ਕਿਸੇ ਨੂੰ ਵੇਖਿਆ ਨਹੀਂ ਤੇ ਮੈਂ ਕਿਹਦਾ ਨਾਮ ਲਵਾਂ ਜੇ। ਹਾਂਜੀ, ਉਹ ਤੇ ਕੀਤੀ ਜੇ ਕਾਕੇ ਨੇ। ਹਾਂਜੀ, ਪੁਲਿਸ ਆਈ ਸੀ।
ਠੀਕ ਹੈ।
ਪੁਲਿਸ ਆਈ ਸੀ। ਹੁਣ ਜੇ ਕਿਸੇ ਨੂੰ ਵੇਖਿਆ ਹੋਏ ਤੇ ਫਿਰ ਤੇ ਆਪਾਂ ਕਿਸੇ ਨੂੰ ਆਖੀਏ, ਜਦੋਂ ਹੁਣ ਵੇਖਿਆ ਨਹੀਂ ਤਾਂ ਅਸੀਂ ਕਿਹਦਾ ਨਾਂ ਲਈਏ। ਮੈਂ ਤੇ ਵੇਖ ਕੇ ਤੇ ਆਉਂਦਿਆਂ ਕਲਪਣ ਡੈ ਪਈ ਹਾਂ ਵੀ ਮੁੰਡਾ ਵਿਚਾਰਾ ਮੇਰਾ ਮਾਸਾ ਮਾਸਾ ਵਿਚਾਰਾ ਸਾਰੀ ਦਿਹਾੜੀ ਮਿਹਨਤ ਕਰਦਾ। ਅਸੀਂ ਦੋਵੇਂ ਮਾਂ ਪੁੱਤਰ ਹੀ ਆਂ, ਬੇਟੀ ਹਾਂ ਵਿਆਹੀ ਦੀ ਹੈ ਤੇ ਉਹ ਵਿਚਾਰਾ ਵੀ ਕਲਪਣ ਡਿਆ ਸੀ, ਮੈਂ ਵੀ ਕਲਪਣ ਡਈ ਸੀ ਵੀ ਮੈਂ ਘਰ ਵਿਆਹ ਰੱਖਿਆ ਦਾ ਤੇ ਅਜੇ ਤੇ ਮੇਰਾ 35,000 ਰੁਪਈਆ ਤੇ ਜੇ ਵੱਧ ਹੁੰਦੇ ਤੇ ਫੇਰ ਮੈਂ ਭੈਣ ਭਰਾਵਾਂ ਕੋਲ ਫੜ ਤੜ ਕੇ ਤੇ ਵਿਆਹ ਕਰਨਾ ਸੀ ਮੁੰਡੇ ਦਾ। ਤੇ ਇਹ ਮੇਰੇ ਨਾਲ ਕਿਸੇ ਨੇ ਕੀ ਕੀਤਾ, ਮੇਰਾ ਤਾਂ ਮੁੰਡਾ ਕਿਸੇ ਨੂੰ ਗਾਲ ਵੀ ਨਹੀਂ ਕੱਢਦਾ, ਕਿਸੇ ਨਾਲ ਮਾੜਾ ਚੰਗਾ ਵੀ ਨਹੀਂ ਬੋਲਦਾ।
ਪੂਜਾ, ਮੈਂ ਪ੍ਰੇਮ ਨਗਰ ਬੋੜਾਵਾਲ ਇੱਥੇ ਰਹਿੰਦੀ ਹਾਂ ਫਾਟਕ ਲਾਗੇ, ਤੇ ਅਸੀਂ ਦੋਨੋਂ ਮਾਵਾਂ ਧੀਆਂ ਗਏ ਹਾਂ ਆਪਣੇ ਭਰਾ ਦੇ ਰਿਸ਼ਤੇਦਾਰਾਂ ਰਿਸ਼ਤੇ ਦੀ ਗੱਲ ਕਰਨ, ਤਰੀਕ ਲੈਣ, ਕਿ ਅਸੀਂ ਸਾਨੂੰ ਤਰੀਕ ਮਿਲੇਗੀ ਤੇ ਅਸੀਂ ਸਾਈ ਬਿਆਨਾ ਦਾਂਗੇ। ਤੇ ਜਦੋਂ ਹੀ ਉੱਧਰੋਂ 2-3 ਘੰਟਿਆਂ ਤੱਕ ਵਾਪਸ ਆਏ ਹਾਂ ਤੇ ਆਣ ਕੇ ਵੇਖਿਆ ਸਾਡੀ ਜਾਲੀ ਟੁੱਟੀ ਦੀ, ਅਲਮਾਰੀ ਖੁੱਲੀ ਦੀ, ਅਲਮਾਰੀ ਵਿੱਚੋਂ ਸਾਡੀ ਟੂੰਬ, ਪੈਸੇ ਤੇ ਫੋਨ ਸਾਡਾ ਚੋਰੀ ਹੋ ਗਿਆ ਦਾ ਸੀ। ਆਣ ਕੇ ਅਸੀਂ ਕੰਪਲੇਂਟ ਕੀਤੀ ਹੈ ਤੇ ਸਾਨੂੰ ਸ਼ੱਕ ਤੇ ਲਾਗੇ ਚਾਗੇ ਹੀ ਪੈਂਦਾ ਜੇ, ਤੁਹਾਨੂੰ ਸਿੱਧੀ ਗੱਲ ਦੱਸੀਏ, ਕਿਉਂਕਿ ਇਹ ਨਸ਼ੇ ਪੱਤੇ ਵਾਲਿਆਂ ਦਾ ਹੀ ਕੰਮ ਜੀ। 30,000 ਰੁਪਈਆ ਸੀ, ਸਾਡੇ ਮੁੰਡੇ ਦਾ ਫੋਨ ਗੁਆਚ ਗਿਆ ਸੀ, ਉਹ ਹਾਲੇ ਪਰਸੋਂ ਹੀ ਮਿਲਿਆ ਸੀ, ਉਹ ਵੀ ਚੱਲ ਗਿਆ। ਤੇ ਟੂੰਬ ਪੁਲਿਸ ਵਾਲਿਆਂ ਨੇ ਲੱਭ ਕੇ ਦਿੱਤਾ ਸੀ ਫੋਨ, ਤੇ ਉਹ ਫੋਨ ਹੀ ਵੀ ਗੁਆਚ ਗਿਆ ਤੇ ਮੁੰਡੇ ਸਾਡੇ ਦੀ ਵਹੁਟੀ ਵਾਸਤੇ ਟੂੰਬ ਬਣਵਾਈ ਸੀ, ਉਹ ਵੀ ਗੁਆਚ ਗਈ ਜੀ।
ਹਾਂਜੀ, ਕੰਪਲੇਂਟ ਕੀਤੀ ਜੇ, ਉਹ ਵੇਖ ਕੇ ਚੱਲ ਗਏ ਨੇ, ਉਹ ਕਹਿੰਦੇ ਅਸੀਂ ਕਾਰਵਾਈ ਕਰਾਂਗੇ।